ਵੇ ਸੁਣ ਜਿਉਣ ਜੋਗਿਆ ਮਾਹੀਆ, ਕੱਲ ਪੇਕਿਓਂ ਚਿੱਠੀ ਆਈ ਆ, ਮੇਰੇ ਵੀਰੇ ਦੀ ਕੁੜਮਾਈ ਆ, ਰਹਿ ਗਿਆ ਇੱਕ ਮਹੀਨਾ ਵੇ। ਮੇਲਣ ਬਣ ਕੇ ਜਾਊ ਤੇਰੀ ਨਾਰ ਸ਼ਕੀਨਾ ਵੇ, ਮੇਲਣ ਬਣ ਕੇ ਜਾਊ ਤੇਰੀ ਨਾਰ ਸ਼ਕੀਨਾ ਵੇ। ਨੀ ਤੂੰ ਆ ਕੀ ਆਖ ਸੁਣਾ ਗਈ, ਨੀ ਤੂੰ ਆ ਕੀ ਆਖ ਸੁਣਾ ਗਈ, ਨਰਮਾ ਸਾਰਾ ਸੁੰਡੀ ਖਾ ਗਈ, ਜਾਂ ਸਪਰੇ ਕੋਈ ਮਾੜੀ ਆ ਗਈ, ਕੱਖ ਰਿਹਾ ਨਾ ਪੱਲੇ ਨੀ। ਤਿੰਨ ਲੱਖ ਦਾ ਘਾਟਾ ਪੈ ਗਿਆ ਪਹਿਲੇ ਹੱਲੇ ਨੀ, ਤਿੰਨ ਲੱਖ ਦਾ ਘਾਟਾ ਪੈ ਗਿਆ ਪਹਿਲੇ ਹੱਲੇ ਨੀ। ਵੇ ਕੀ ਖੱਟਿਆ ਕੀ ਪਾਇਆ, ਵੇ ਕੀ ਖੱਟਿਆ ਕੀ ਪਾਇਆ, ਤੈਨੂੰ ਸੌ ਵਾਰੀ ਸਮਝਾਇਆ, ਤੇਰੇ ਸਮਝ ਰਤਾ ਨਾ ਆਇਆ, ਕੀ ਫਾਇਦਾ ਵਾਹੀ ਦਾ। ਜੰਮਦਿਆਂ ਦੇ ਸਿਰ ਕਰਜ਼ਾ ਮਰਦਿਆਂ ਤੱਕ ਨੀ ਲਾਹੀਦਾ, ਜੰਮਦਿਆਂ ਦੇ ਸਿਰ ਕਰਜ਼ਾ ਮਰਦਿਆਂ ਤੱਕ ਨੀ ਲਾਹੀਦਾ।